ਜਦੋਂ ਫਲੱਡ ਜਾਣੇ ਸ਼ੁਰੂ ਹੋਏ ਆ ਰਾਵੀ ਦੇ ਵਿੱਚ ਬਾਦ ਚ ਆਏ ਆ ਪਹਿਲਾਂ ਜਿਹੜਾ ਤੁਹਾਡਾ ਬਿਆਸ ਵਾਲਾ ਸੀ ਹਰੀਕੇ ਪਤਨ ਜਿਹਦੇ ਵਿੱਚ ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਿਆ ਤੇ ਇਹ ਸੱਤਵਾਂ ਜ਼ਿਲ੍ਹਾ ਮੇਰਾ ਪਹਿਲਾਂ ਕਪੂਰਥਲਾ ਦੇ ਵਿੱਚ ਤਾਰਨ ਤਾਰਨ ਫਾਜ਼ਿਲਕਾ ਫਿਰੋਜ਼ਪੁਰ ਮੈਂ ਗਿਆ ਸੀ ਉਹ ਪਿਛਲੇ ਸੰਡੇ ਗਿਆ ਸੀ ਮਤਲਬ ਮੈਂ ਸੰਡੇ ਵਾਪਸ ਆਇਆ ਸੀ ਮੈਂ ਪਿਛਲੇ ਵੀਰਵਾਰ ਗਿਆ ਸੀ ਤੇ ਜੋ ਮੈਂ ਉਥੇ 트ੈਜੇਡੀ ਦੇਖੀ ਮੈਂ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਪੰਜਾਬ ਲੈਵਲ ਤੇ ਇੱਕ ਐਮਰਜੈਂਸੀ ਰਿਸਪੌਂਸ ਸਿਸਟਮ ਜਿਹਦੇ ਵਿੱਚ 343 ਸਾਡੇ ਸੀਗੇ ਜਿਹੜੀਆਂ ਮੋਬਾਈਲ ਮੈਡੀਕਲ ਟੀਮਸ ਜਿਹਦੇ ਵਿੱਚ ਡਾਕਟਰ ਵੀ ਹੁੰਦਾ ਔਰ 450 ਤੋਂ ਜ਼ਿਆਦਾ ਜਿਹੜੀਆਂ ਸੀਗੀਆਂ ਔਰ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡੀਕਸ ਤੇ ਐਸੈਂਸ਼ੀਅਲ ਮੈਡੀਸਿਨਸ ਹੁੰਦੀਆਂ 170 ਐਂਬੂਲੈਂਸ ਬਟ ਇਹ ਤੁਸੀਂ ਕਹ ਲਓ ਵੀ ਦੁਖਾਨਤ ਐਡਾ ਵੱਡਾ ਹੈ ਕਿ ਇਹ ਕਿਸੇ ਮਤਲਬ ਕਿ ਲਿਮਟਿਡ ਨਹੀਂ ਹੈ ਹੁਣ ਤਾਂ ਮੇਰੇ ਖਿਆਲ ਸਤ ਦੇ ਵੀ 12 ਜ਼ਿਲ੍ਹੇ ਜਿਹੜੇ ਹੈਗੇ ਆ ਇਫੈਕਟ ਹੋ ਚੁੱਕੇ ਆ ਉਹਨਾਂ ਦੇ ਵਿੱਚ ਪੈਨ ਡੁੱਬੇ ਹੋਇਆ ਔਰ ਅਰਬਨ ਫਰੇਡਿੰਗ ਔਰ ਦੂਜੇ ਵੀ ਲੋਕਾਂ ਦੇ ਘਰ ਬਾਕੀ ਜਗ੍ਹਾ ਤੇ ਵੀ ਗਿਰ ਰਹੇ ਆ ਸੋ ਤੁਸੀਂ ਕਹਿ ਸਕਦੇ ਹੋ ਕਿ ਮੋਸਟ ਆਫ ਦਾ ਪੰਜਾਬ ਤੇ ਸਾਰਾ ਹੀ ਹਿਮਾਚਲ ਪ੍ਰਦੇਸ਼ ਔਰ ਜੰਮੂ ਵੀ ਸਾਰਾ ਉਹ ਵੀ ਸਾਰਾ ਔਰ ਉੱਤਰਾਖੰਡ ਵੀ ਔਰ ਯੂਪੀ ਰਾਜਸਥਾਨ ਨਾਰਦਰਨ ਇੰਡੀਆ ਜਿਹੜਾ ਹੈਗਾ ਇਸ ਵੇਲੇ ਸਾਰੀ ਇਹਦੀ ਟਰੈਜਡੀ ਏਡੀ ਵੱਡੀ ਆ ਸਾਨੂੰ ਰਿਸਪੌਂਸ ਸੀ ਕਿ ਤੇ ਉਹਦੇ ਵਿੱਚ ਮੈਂ ਆਪਣਾ ਜਿਹੜਾ ਭਾਈਚਾਰਾ ਹੈਗਾ ਚਾਹੇ ਜਿਹੜਾ ਮੇਰਾ ਵਿਭਾਗ ਹੈਗਾ ਉਹਦੇ ਵਿੱਚ ਮੈਡੀਕਲ ਕਾਲਜਸ ਆ ਗਏ ਇੰਡੀਅਨ ਮੈਡੀਕਲ ਐਸੋਸੀਏਸ਼ਨ ਉਹਨਾਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਜਿੰਨੇ ਸਾਡੇ ਨਰਸਿੰਗ ਕਾਲਜਸ ਆ ਨਰਸਿੰਗ ਹੋਮਸ ਆ ਮੈਡੀਕਲ ਕਾਲਜਸ ਆ ਕੈਮਿਸਟ ਐਸੋਸੀਏਸ਼ਨਸ ਆ ਇਹ ਮੇਰਾ ਜਿਹੜਾ ਪਹਿਲਾ ਭਾਈਚਾਰਾ ਜਿਹੜਾ origignal ਭਾਈਚਾਰਾ ਉਹਨਾਂ ਵੱਲੋਂ ਇੱਕ ਓਵਰਵੈਲਮਿੰਗ ਰਿਸਪੌਂਸ ਆ ਤੇ ਅਸੀਂ 170 ਐਂਬੂਲੈਂਸ ਕੀਤੇ ਸੀ ਉਹਨਾਂ ਨੇ 250 ਐਂਬੂਲੈਂਸ ਸਾਨੂੰ ਜੜੀਆਂ ਹੈਗੀਆਂ ਉਹ ਪਲੈਜ ਕਰ ਦਿੱਤੀਆਂ ਹੈਗੀਆਂ ਅੱਜ ਮੈਂ ਵੀ ਐਂਬੂਲੈਂਸ ਚਨਾਲਾ ਵਾਸਤੇ ਇਸ ਤਰ੍ਹਾਂ ਇਹ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਰਿੰਗ ਕਰ ਦਿੱਤੀ ਹੈ ਜੀ ਵੀ ਜਿਹੜੇ ਜਿਸ ਤਰ੍ਹਾਂ ਜਿਹੜੇ ਬਠਿੰਡੇ ਵਾਲੇ ਆ ਮੁਕਸਰ ਵਾਲੇ ਆ ਉਹ ਫਾਜ਼ਿਲਕਾ ਚ ਭੇਜਣਗੇ ਜਿਹੜੇ ਮੋਗੇ ਵਾਲੇ ਆ ਲੁਧਿਆਣੇ ਵਾਲੇ ਆ ਇਹ ਫਰੀਦਕੋਟ ਵਾਲੇ ਆ ਇਹ ਇਧਰ ਆਪਣੇ ਤਰਨਤਾਰਨ ਸਾਹਿਬ ਔਰ ਜਿਹੜੇ ਨਾਲ ਦੇ ਲੱਗਦਾ ਫਿਰੋਜ਼ਪੁਰ ਦੇ ਵਿੱਚ ਭੇਜਣਗੇ ਅੰਮ੍ਰਿਤਸਰ ਲਈ ਜਿਵੇਂ ਜਲੰਧਰ ਵਾਲਿਆਂ ਦੇ ਨਾਲ ਸ਼ਹੀਦ ਭਗਤ ਸਿੰਘ ਨਗਰ ਰੋਪੜ ਤੱਕ ਇਸ ਤਰ੍ਹਾਂ ਸਾਰਿਆਂ ਦੀ ਪੇਰਿੰਗ ਵੀ ਕਰ ਦਿੱਤੀ ਹੈ ਮੈਂ ਔਰ ਸਾਡੇ ਜਿਹੜੇ ਡਿਪਾਰਟਮੈਂਟ ਦੇ ਜਿੰਨੇ ਅਫਸਰ ਸਬੰਾਨ ਹੈ ਸਾਰੇ ਕੋਆਰਡੀਨੇਟ ਕਰ ਰਹੇ ਆ ਮੇਰੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਲਥ ਔਰ ਡਾਇਰੈਕਟਰ ਹੈਲਥ ਸਬਸੇ ਜੋ ਸਾਰੇ ਆਪਰੇਸ਼ਨਸ ਕੋਆਰਡੀਨੇਟ ਕਰ ਰਹੇ ਆ ਅਸੀਂ ਹਰ ਪਿੰਡ ਤੱਕ ਹਰ ਮਹੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਏਡ ਪਹੁੰਚਾ ਰਹੇ ਆ ਔਰ ਪਹੁੰਚਾਦੇ ਰਵਾਂਗੇ ਜਿੱਥੇ ਨਹੀਂ ਵੀ ਆ ਸਾਡੀ ਐਂਬੂਲੈਂਸ ਨਹੀਂ ਜਾਂਦੀ ਆ ਉੱਥੇ ਅਸੀਂ ਬੋਟ ਐਂਬੂਲੈਂਸਸ ਜੀ ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿ 24 ਘੰਟੇ ਮੋਟਰਾਈ ਔਰ ਗੁਰਦਾਸਪੁਰ ਦੇ ਵਿੱਚ ਸੱਤ ਪਿੰਡ ਸੀ ਉਹਨਾਂ ਨੂੰ ਉਸਪਾਰ ਵਿਲੇਜ ਕਹਿੰਦੇ ਆ ਉੱਥੇ ਅੱਠ ਪ੍ਰੈਗਨੈਂਟ ਲੇਡੀਜ਼ ਸੀ ਉਹਨਾਂ ਵਾਸਤੇ ਅਸੀਂ ਜਿਹੜੀ 에ਅਰ ਫੋਰਸ ਦੀ ਮਦਦ ਦੇ ਨਾਲ ਜਿਹੜੇ ਹੈਲੀਕਾਪਟਰ ਹੈ ਉਹਨਾਂ ਦੇ ਥਰੂ ਵੀ ਅਸੀਂ ਪੰਜ ਲੇਡੀਜ਼ ਨੂੰ ਫਿਰੋਜ਼ਪੁਰ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਹਨ ਉਹਨਾਂ ਲਿਆ ਕੇ ਉਹਨਾਂ ਦੀ ਸੇਫਟ ਡਿਲੀਵਰੀ ਜੱਚਾ ਬੱਚਾ ਦੋਨੇ ਬਿਲਕੁਲ ਤੰਦਰੁਸਤ ਹੈ ਸੋ ਤੁਸੀਂ 에ਅਰ ਐਂਬੂਲੈਂਸ ਸਰਵਿਸ ਵੀ ਕਹਿ ਸਕਦੇ ਹੋ ਉਹਨੂੰ ਤੇ ਹੈਲੀਕਾਪਟਰ ਦੇ ਥਰੂ ਅਸੀਂ ਜਿਹੜਾ ਹੈਗਾ ਇਹ ਜਿਹੜੀਆਂ ਸਾਡੀਆਂ ਸਾਡੀ ਜਿਹੜੀ ਰੀਚ ਹੈਗੀ ਆ ਉਹ ਹਰ ਇੱਕ ਜਿਹੜਾ ਸ